ਰੁਕ ਜਾ, ਰੁਕ ਜਾ, ਵੇਟ ਕਰ।
ਬਸ, ਬਸ, ਲੱਗ ਗਿਆ ਭਰਾਵਾ, ਲੱਗ ਗਿਆ। ਉਹ ਲੱਗ ਗਿਆ, ਲੱਗ ਗਿਆ, ਲੱਗ ਗਿਆ। ਲੱਗ ਗਿਆ, ਲੱਗ ਗਿਆ। ਚਵਲੇ। ਚਲੋ, ਸਟਾਪ ਕਰ ਦਈਏ।
ਡਾਕਟਰ ਸਾਹਿਬ। ਆ ਡਾਕਟਰ, ਇਹਨੇ ਕੱਲ੍ਹ ਨਹਾ ਲਿਆ ਤੇ ਮੈਨੂੰ ਆਂਹਦਾ ਸੋਹਣਾ ਲੱਗਣ ਡਿਆ।
ਕੌਣ ਕਹਿੰਦਾ? ਦਿਹਾੜੀ ਗਿਆ ਸੀ?
ਆਹੋ।
ਇਹਨਾਂ ਦੇ ਘਰ ਮਿਸਤਰੀ ਦਾ ਕੰਮ ਲੱਗਾ, ਮਿਸਤਰੀਆਂ ਦਾ। ਹਾਂ। ਤੇ ਮੈਂ ਲਵ ਕਿੱਥੇ ਆ? ਆਂਹਦਾ ਮੈਂ ਘਰ ਆ। ਮੈਂ ਝੂਠ ਬੋਲਣ ਡਿਆ ਤੂੰ। ਆਂਹਦਾ ਮੈਨੂੰ ਰੇਤਾ ਦੀ ਸਹੁੰ ਲੱਗੇ।
ਕੌਣ ਕਹਿੰਦਾ?
ਆਂਹਦਾ ਇਹਨਾਂ ਦੇ ਘਰ ਮਿਸਤਰੀ ਲੱਗੇ ਤੇ ਮੈਂ ਇਹਨੂੰ ਕਿਹਾ, ਮੈਂ ਲਵ ਕਿੱਥੇ ਆ? ਆਂਹਦਾ ਮੈਂ ਘਰੇ ਹੀ ਆ। ਮੈਂ ਤੂੰ ਝੂਠ ਬੋਲਣ ਡਿਆ।
ਅੱਛਾ।
ਤੇ ਆਂਹਦਾ ਮੈਨੂੰ ਰੇਤਾ ਦੀ ਸਹੁੰ ਲੱਗੇ।
ਕਿਉਂ ਓਏ? ਏਦਾਂ ਕਹਿੰਦਾ?
ਇਹਨਾਂ ਨੇ ਕਿੱਥੇ ਯਕੀਨ ਕਰਨਾ ਇਹ ਤਾਂ।
ਆਹ ਰੇਤਾ ਦੀ ਸਹੁੰ ਖਾਧੀ ਤਾਂ ਕਰ ਲੈਣਾ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮੈਂ ਗਲੂਕੋਜ਼ ਲਵਾਵਾਂ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮੈਂ ਗਲੂਕੋਜ਼ ਲਵਾਵਾਂ।
ਬਿਲਕੁਲ ਸਹੀ ਗੱਲ ਆ। ਕੀ ਕਹਿੰਦਾ?
ਡਾਕਟਰ ਭਰ ਭਰ ਲਾਉਂਦੇ ਆ, ਇਹ ਨੀ ਤਰਸ ਸਾਡੇ ਤੇ ਖਾਂਦੇ। ਟੀਕੇ ਭਰ ਭਰ ਲਾਉਂਦੇ ਆ, ਇਹ ਨੀ ਤਰਸ ਸਾਡੇ ਤੇ ਖਾਂਦੇ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮੈਂ ਗਲੂਕੋਜ਼ ਲਵਾਵਾਂ।
ਸਹੀ, ਪਿੱਛੇ ਬੋਲੋ, ਹੱਥ ਸਿਰ ਤੇ ਰੱਖਿਓ ਜੀ।
ਜੀ, ਜਦੋਂ ਮੈਂ ਗਲੂਕੋਜ਼ ਲਵਾਵਾਂ।
ਗਲੂਕੋਜ਼ ਨਹੀਂ ਬੇਟੇ, ਗਲੂਕੋਜ਼।
ਗਲੂਕੋਜ਼।
ਗੋਸ਼ ਨਹੀਂ, ਗਲੂਕੋਜ਼।
ਗਲੂਕੋਜ਼, ਗਲੂਕੋਨ ਡੀ।
ਗਲੂਕੋਨ ਡੀ।
ਬਾਸੀਆਂ ਮਾਰਨੇ ਵਾਲਾ ਘਟਾਲਾ।
ਉਹਦੀ ਲੈ, ਹਨੀ ਦੀ ਲੈ, ਹਨੀ ਦੀ। ਏਦਾਂ ਹੀ।
ਉਹਨੇ ਦੀ ਲੈ ਏਦਾਂ ਹੀ।
ਏਦਾਂ ਹੀ, ਏਦਾਂ ਹੀ ਹਨੀ ਦੀ।
ਓ ਯਾਰ, ਤੂੰ ਨਾ ਹੱਥ ਲਾ ਯਾਰ ਇਹਨੂੰ, ਮੇਰੇ ਤੇ ਦਰਦ ਹੋਣ ਡਈ ਏ।
ਆ ਵੇ, ਡਾਕਟਰ ਨੇ ਸਹੀ ਨਹੀਂ ਕੀਤਾ।
ਸਹੀ ਆ ਡਾਕਟਰ ਯਾਰ, ਤੂੰ ਡਾਕਟਰ ਵਾ ਯਾਰ, ਤੂੰ ਆਹ ਰਿਹਾ ਵਾ, ਤੂੰ ਰਿਹਾ ਵਾ ਨਾ, ਹੁਣ ਨਹੀਂ ਨਾ ਡਾਕਟਰ।
ਤੇ ਹੋਰ ਮੈਂ ਰਿਹਾ ਵਾਂ।
ਤੂੰ ਰਿਹਾ ਸੀ ਪਹਿਲਾਂ, ਤੇਰਾ ਟਾਈਮ ਮੁੱਕ ਗਿਆ ਵਾ। ਤੂੰ ਨਹੀਂ ਹੁਣ ਡਾਕਟਰ। ਨਾ ਕਰ ਯਾਰ।
ਆ ਸਹੀ ਕਰ ਲਾ।
ਦਰਦ ਹੋਣ ਡਈ ਆ ਯਾਰ।
ਫਿਰ ਕੀ ਹੈ, ਹੌਸਲਾ ਰੱਖ।
ਯਾਰ ਨਾ।
डर के आगे जीत है।
डर के आगे जीत, ਮੈਂ ਹੁਣ ਸੂਈ ਕਢਾ ਲਾਂ ਤੇਰੇ ਕੋਲੋਂ? ਯਾਰ ਨਾ ਕਰ।
ਹੌਸਲਾ ਰੱਖ।
ਓ ਯਾਰ, ਤੂੰ ਕਦੀ ਸਪੀਡ ਵਧਾ ਦੇਣਾ, ਕਦੀ ਘਟਾ ਦੇਣਾ ਵਾ ਯਾਰ। ਤੂੰ ਘਰ ਚੱਲ ਜਾ, ਮੈਂ ਮੰਮੀ ਨੂੰ ਫੋਨ ਲਾਉਣ ਲੱਗਾ ਵਾਂ।
ਲਾ ਦੇ।
ਮੰਮੀ ਨੇ ਮੇਰੇ ਲਾਗੇ ਭੇਜਤਾ ਵਾ।
ਉਹ ਤੇਰੀ ਰਾਖੀ ਲਈ ਭੇਜਿਆ ਵਾ।
ਹਾਂ, ਰਾਖੀ ਲਈ ਭੇਜਿਆ ਵਾ, ਮੇਰੀ ਚੰਗੀ ਰਾਖੀ ਕਰਨ ਡਿਆ ਤੂੰ।
ਕੁਝ ਨਹੀਂ ਹੁੰਦਾ, ਡਾਕਟਰ ਹੈਗੇ ਇੱਥੇ।
ਤੰਗ ਕਰਨ ਡਿਆ ਵਾ। ਓ ਨਾ ਕਰ ਯਾਰ।
ਲੈ।
ਤੂੰ ਮੈਨੂੰ ਸਗੋਂ ਤੰਗ ਕਰਨ ਡਿਆ ਵਾ।
ਲਿਆ ਯਾਰ ਸਮਾਨ ਚੁੱਕ।
ਓ ਯਾਰ, ਤੂੰ ਆਪੇ ਡਾਕਟਰ ਯਾਰ, ਚੁੱਕ ਲੂਗਾ ਤੂੰ।
ਫਿਰ ਕੀ ਹੈ, ਮੈਂ ਚੁੱਕ ਲੂੰ, ਫਿਰ ਕੀ ਹੈ ਯਾਰ?
ਮੰਮੀ ਨੂੰ ਲੱਗਾ ਫੋਨ ਲਾਉਣ ਯਾਰ।
ਲਾ ਦੇ ਮੰਮੀ ਨੂੰ ਫੋਨ, ਮੰਮੀ ਨੇ ਰਾਖੀ ਲਈ ਭੇਜਿਆ।
ਮੈਂ ਮੰਮੀ ਨੂੰ ਲੱਗਾ ਫੋਨ ਲਾਉਣ ਵੀ ਇਹਨੂੰ ਲੈ ਕੇ ਜਾਓ ਇੱਥੋਂ, ਮੇਰੇ ਲਾਗੇ ਤੰਗ ਕਰਨ ਡਿਆ ਮੈਨੂੰ।
ਤੰਗ ਕਾਹਦਾ ਕਰਨ ਡਿਆ ਵਾ?
ਤੰਗ ਕਰਨ ਡਿਆ ਵਾ ਤੂੰ ਯਾਰ, ਆ ਵੇ ਆ ਵੀ ਹਿਲਾਉਣ ਡਿਆ ਵਾ ਬਾਂਹ। ਓ ਯਾਰ, ਮੈਂ ਚੱਲਿਆ, ਮੈਂ ਉੱਥੇ ਤੇ ਚੱਲਿਆ ਵਾ ਮੈਂ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਓ ਯਾਰ, ਫੇਰ ਤੂੰ ਹਟਦਾ ਨਹੀਂ ਯਾਰ। ਚੱਲਿਆ ਵਾ ਯਾਰ, ਤੰਗ ਹੀ ਕਰੀ ਜਾਂਦਾ ਵਾ।
ਆ ਵੇ।
ਯਾਰ ਤੂੰ ਪਰਾਂ ਮੈਨੂੰ ਦਫਾ ਹੋ ਯਾਰ, ਮੈਂ ਠੀਕ ਨਹੀਂ, ਤੂੰ ਮੈਨੂੰ ਰੀਲਾਂ ਜਦੋਂ ਤੂੰ ਬਿਮਾਰ ਹੋਊਗਾ, ਫਿਰ ਮੈਂ ਤੈਨੂੰ ਦੱਸੂਗਾ ਕਿੱਦਾਂ ਰੀਲਾਂ।
ਉਹ ਮੈਨੂੰ ਇੱਥੇ ਆ ਰੀਲਾਂ ਵੇ ਆ।
ਓ ਯਾਰ ਮੈਂ ਓਏ ਯਾਰ, ਮੇਰੀ ਜਾਨ ਦੇ ਦੁਸ਼ਮਣਾ।
ਓਏ ਪਰਾਂ ਹੋ ਸਾਈਡ। ਸਾਈਡ ਤੇ ਹੋ, ਆ ਵੇ ਰੀਲਾਂ ਵੇ। ਸਾਈਡ ਤੇ।
ਓ ਮੇਰੀ ਜਾਨ ਦੇ ਦੁਸ਼ਮਣਾ, ਤੂੰ ਮੈਨੂੰ ਕਿਉਂ ਤੰਗ ਕਰਨ ਡਿਆ ਯਾਰ? ਘਰ ਚੱਲ ਜਾ ਤੂੰ ਯਾਰ।
ਮੈਂ ਲੰਮੇ ਪੈਣਾ ਵਾ ਨਾ।
ਓ ਇੱਥੇ ਮੇਰੇ ਲਾਗੇ ਕਿੱਥੇ ਲੰਮੇ?
ਉਹ ਰੀਲਾਂ ਵੇਖ ਲੈ, ਟਾਈਮ ਪਾਸ ਹੋ ਜੂ ਤੇਰਾ।
ਮੈਂ ਨਹੀਂ ਰੀਲਾਂ ਵੇਖਣੀਆਂ ਯਾਰ, ਮੇਰਾ ਨਹੀਂ ਦਿਲ ਕਰਦਾ ਰੀਲਾਂ ਵੇਖਣ ਨੂੰ। ਯਾਰ, ਜਦੋਂ ਤੂੰ ਨਾ ਠੀਕ ਹੋਏਗਾ, ਫੇਰ ਮੈਂ ਤੈਨੂੰ ਦੱਸੂਗਾ।
ਉਹ ਮੈਂ ਕੋਈ ਨਹੀਂ ਹੁੰਦਾ ਰਹਿਣਾ।
ਆਹੋ, ਨਾ ਰਹਿਣਾ ਵਾ ਯਾਰ, ਮੈਨੂੰ ਬਹੁਤ ਦਿੱਕਤ ਆ ਯਾਰ।
ਆ ਲੈ ਚੱਲ ਸਾਈਡ।
ਓਏ ਯਾਰ, ਮੈਂ ਨਹੀਂ ਆ ਯਾਰ ਵੇਖਣੀਆਂ ਯਾਰ। ਓ ਯਾਰ, ਤੂੰ ਯਾਰ ਜਾ ਵੀ ਓ ਯਾਰ, ਜਾ ਘਰ।
ਮੈਨੂੰ ਲੰਮੇ ਪੈ ਲੈਣ।
ਓਏ ਯਾਰ, ਤੂੰ, ਮੈਂ ਚੱਲ ਜਾਂਦਾ, ਤੂੰ ਲੰਮੇ ਪੈ ਜਾ ਯਾਰ।
ਨਹੀਂ, ਨਹੀਂ।
ਓ ਯਾਰ ਜਾ, ਮੈਂ ਨਹੀਂ, ਤੂੰ ਗਲੂਕੋਜ਼ ਲਵਾ ਲਾ, ਤੂੰ ਲਵਾ ਲਾ ਗਲੂਕੋਜ਼। ਲੈ ਤੈਨੂੰ ਜ਼ਿਆਦਾ ਸ਼ੌਕ ਵਾ ਤੇ ਤੂੰ ਲਵਾ ਲਾ ਗਲੂਕੋਜ਼। ਯਾਰ ਜਾ, ਜਾ, ਜਾ ਯਾਰ, ਕਿਉਂ? ਓਏ ਯਾਰ, ਮੈਂ ਮੰਮੀ ਨੂੰ ਫੋਨ ਲਾਉਂਦਾ, ਰੁਕ ਜਾ ਇੱਕ ਮਿੰਟ।
ਕਿਉਂ ਲਾਉਣਾ ਤੂੰ? ਮੰਮੀ ਨੇ ਤੇ ਭੇਜਿਆ ਵਾ।
ਰੁਕ ਜਾ ਯਾਰ ਇੱਕ ਮਿੰਟ, ਮੈਨੂੰ ਮੰਮੀ ਨੂੰ ਫੋਨ ਲਾਉਣਾ ਪੈਣਾ ਨਾ ਤੂੰ। ਓਏ ਰੁਕ ਜਾ ਇੱਕ ਮਿੰਟ, ਓਏ ਇੱਕ ਮਿੰਟ, ਬਹਿ ਤੇ ਸਹੀ, ਮੈਂ ਬੈਠਾ।
ਨਾ ਫੋਨ ਲਾ, ਮੈਂ ਉੱਥੇ ਬਹਿ ਜਾਂਦਾ।
ਓਏ ਯਾਰ, ਮੈਂ ਮੰਮੀ ਨੂੰ ਫੋਨ ਲਾ ਦੇਣਾ ਜੇ ਮੈਨੂੰ।
ਉਹ ਮੈਂ ਇੱਥੇ ਬਹਿ ਗਿਆ ਵਾਂ ਹੁਣ।
ਰੁਕ ਜਾ ਯਾਰ, ਮੈਂ ਇੱਕ ਵਾਰੀ ਮੰਮੀ ਨੂੰ ਫੋਨ ਲਾਉਂਦਾ ਵਾਂ।
ਮੰਮੀ ਨੇ ਤੇ ਭੇਜਿਆ ਵਾ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਚਾਹੀਦਾ ਤੂੰ ਇੱਥੇ।
ਮੈਨੂੰ ਅੱਜ ਕੰਮ ਤੋਂ ਛੁੱਟੀ ਕਰਾ ਕੇ ਭੇਜਿਆ ਉਹਨਾਂ ਨੇ।
ਹੈਲੋ, ਹਾਂ ਮੰਮੀ, ਓ ਯਾਰ ਇਹਨੂੰ ਲੈ ਜਾਓ ਆ ਕੇ, ਆ ਕੇ ਮੈਨੂੰ ਤੰਗ ਕਰੀ ਜਾਂਦੇ ਆ ਇੱਥੇ। ਓ ਇਹਨੂੰ ਲੈ ਕੇ ਜਾਓ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ, ਮੈਂ ਆਪੇ ਆ ਜਾਊਂਗਾ, ਮੈਨੂੰ ਕੋਈ ਪਤਾ ਨਹੀਂ, ਮੈਨੂੰ ਆਪੇ ਆ ਜਾਊਂਗਾ ਇੱਥੇ, ਮੈਂ ਤੁਹਾਨੂੰ ਦੱਸਾਂ। ਮੈਨੂੰ ਨਹੀਂ ਪਤਾ। ਹਾਂ, ਮੈਨੂੰ ਨਹੀਂ ਪਤਾ, ਇਹਨੂੰ ਲੈ ਜਾਓ ਯਾਰ ਇੱਥੋਂ ਆ ਕੇ, ਇਹ ਤੰਗ ਕਰਦੇ ਇੱਥੇ ਮੈਨੂੰ। ਆਹੋ।
ਹਾਂਜੀ।
ਓ ਡਾਕਟਰ ਸਾਹਿਬ।
ਆ ਗਏ ਜੇ?
ਆ ਗਏ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਆ।
ਓ ਸੌਰੀ, ਸੌਰੀ, ਸੌਰੀ। ਕੀ ਹੋਇਆ ਜੀ?
ਬਸ ਇਹ ਨਾ ਦਰਦ ਹੁੰਦੀ ਹੈ।
ਠੀਕ ਆ। ਹਾਂਜੀ, ਆ ਗਏ ਜੀ ਦੁਪਹਿਰਾਂ ਵਾਲੇ।
ਹਾਂਜੀ ਗਾਇਸ।
ਗਲੂਕੋਜ਼ ਲਵਾਉਣ। ਇਹ ਬੜੀਆਂ ਚੀਕਾਂ ਬੜੀਆਂ ਮਾਰਨ ਡੇ, ਪਰ ਹੁਣ ਨਹੀਂ ਚੀਕਾਂ ਮਾਰਨੀ।
ਨਹੀਂ, ਹੁਣ ਨਹੀਂ ਚੀਕਾਂ ਮਾਰਨੀਆਂ ਡਾਕਟਰ ਸਾਹਿਬ, ਪਤਾ ਕੀ ਗੱਲ ਜੇ?
ਹਾਂਜੀ।
ਉਹ ਜਿਹੜਾ ਚੀਕਾਂ ਮਰਾਉਂਦਾ ਸੀ ਨਾ, ਉਹਨੂੰ ਮੈਂ ਛੱਡ ਆਇਆ ਘਰ ਹੁਣ।
ਓਕੇ, ਹੁਣ ਤੇ ਨਹੀਂ ਲਿਆਂਦਾ?
ਨਹੀਂ, ਹੁਣ ਨਹੀਂ ਮੈਂ ਨਾਲ ਲੈ ਕੇ ਆਇਆ।
ਲਾਈਏ ਫਿਰ ਗਲੂਕੋਜ਼?
ਲਾਈਏ ਗਲੂਕੋਜ਼।
ਚਲੋ ਠੀਕ ਆ, ਪੈ ਜਾਓ ਲੰਮੇ, ਸਾਹਮਣੇ ਇੱਥੇ ਪੈ ਜਾਓ।
ਠੀਕ ਹੈ ਡਾਕਟਰ ਸਾਹਿਬ, ਇੱਕ ਨਾ ਮੈਂ
ਹਾਂਜੀ।
ਇਹ ਕੀ ਡਾਕਟਰ ਸਾਹਿਬ ਚੀਜ਼ ਹੈ?
ਇਹਨੂੰ ਰਹਿਣ ਦੇ, ਗਲੂਕੋਜ਼ ਲਾਈਏ। ਹਾਂਜੀ, ਪਹਿਲਾਂ ਇੱਕ ਗਾਣਾ ਸੁਣਾ ਵਧੀਆ ਜਿਹਾ।
ਗਾਣਾ ਡਾਕਟਰ ਸਾਹਿਬ ਕਿੱਦਾਂ ਦਾ ਸੁਣਾਵਾਂ?
ਸੌਂਗ ਵਧੀਆ।
ਹਾਂ, ਵਧੀਆ ਰੋਮਾਂਟਿਕ ਸੌਂਗ ਹੈਗਾ।
ਰੋਮਾਂਟਿਕ ਨਾ ਸੁਣਾ, ਜਿਹੜਾ ਤੈਨੂੰ ਹੋਰ ਆਉਂਦਾ ਰੋਮਾਂਟਿਕ ਤੋਂ ਇਲਾਵਾ।
ਠੀਕ।
ਕੋਈ ਸੈਡ ਸੌਂਗ ਸੁਣਾ। ਚਲੋ। ਸੁਣੋ ਜੀ, ਆਪਣੇ ਮਰੀਜ਼ ਕੋਲੋਂ ਇੱਕ ਵਧੀਆ ਜਿਹਾ ਸੌਂਗ।
ਹੋ ਤੇਰੇ ਨਖਰੇ ਮੇਰੇ ਤੋਂ ਹੋਰ ਜਾਂਦੇ ਸਹਿਣ ਨੀ, ਹੈਲਪਰ ਬੰਦਾ ਨਾ ਮੈਂ ਫੋਰਮੈਨ ਨੀ।
ਵਾਹ।
ਹੋ ਖਾਲੀ ਪਿਆ ਏ ਪਰਸ, ਤੈਨੂੰ ਪੋਰਾ ਨਾ ਤਰਸ।
ਵਾਹ ਵਾਹ।
ਹੋ ਖਾਲੀ ਪਿਆ ਏ ਪਰਸ, ਤੈਨੂੰ ਪੋਰਾ ਨਾ ਤਰਸ। ਕਿਹੜੇ ਕਰਮਾਂ ਦੀ ਮੈਨੂੰ ਤੂੰ ਬਲਾ ਏ ਮਿਲੀ। ਹੋ ਨੀ ਤੂੰ ਲਿਸਟ ਬਣਾ ਲਈ ਲੰਬੀ ਜਿਹੀ ਡਿਮਾਂਡਾਂ ਦੀ, ਹੋ ਮੈਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ।
ਵਾਹ ਵਾਹ।
ਹੋ ਨੀ ਤੂੰ ਲਿਸਟ ਬਣਾ ਲਈ ਲੰਬੀ ਜਿਹੀ ਡਿਮਾਂਡਾਂ ਦੀ, ਹੋ ਮੈਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ। ਤੂੰ ਕਿੱਧਰ ਬਾਂਹ ਖੜੀ ਕਰਨ ਡਿਆ, ਕਿੱਧਰ ਆ ਗਿਆ ਵਾਂ? ਮੈਂ ਮੰਮੀ ਨੂੰ ਕਹਿ ਕੇ ਆਇਆ ਵੀ ਇਹਨੂੰ ਅੰਦਰ ਵਾੜ ਤੇ।
ਫਿਰ ਕੀ ਆ?
ਫਿਰ ਕੀ ਨਹੀਂ ਭਰਾ, ਤੂੰ ਘਰ ਜਾ, ਮੈਂ
ਗਲੂਕੋਜ਼ ਲਾਉਣਾ ਤਾਂ ਸਤਾਉਣਾ ਨਹੀਂ।
ਨਹੀਂ।
ਨਾ, ਨਾ, ਮੇਰਾ ਭਰਾ, ਮੈਨੂੰ ਨਹੀਂ ਪਤਾ, ਮੈਂ ਮੰਮੀ ਨੂੰ ਫੋਨ ਕਰ ਦੇਣਾ, ਤੂੰ ਜਾ।
ਕਰਦੇ ਤੂੰ ਮੰਮੀ ਨੂੰ ਭਾਵੇਂ ਡੈਡੀ ਨੂੰ ਕਰ।
ਮੈਨੂੰ ਨਹੀਂ ਪਤਾ, ਤੂੰ ਘਰ ਜਾ।
ਅੱਗੇ ਡੈਡੀ ਨੇ ਉਹ ਫੜਿਆ ਸੀ। ਅੱਗੇ ਡੈਡੀ ਨੇ ਝਾੜੂ ਫੜਿਆ, ਉਹ ਜਿਹੜਾ ਪੋਚੇ ਵਾਲਾ ਵੀ ਹੁੰਦਾ, ਉਹ ਫੜਿਆ ਸੀ ਅੱਗੇ।
ਤੂੰ ਜਾ, ਨਹੀਂ, ਤੂੰ ਜਾ, ਮੈਨੂੰ ਨਹੀਂ ਪਤਾ, ਮੈਂ ਮੰਮੀ ਨੂੰ ਫੋਨ ਕਰ ਦੇਣਾ, ਤੂੰ ਘਰ ਜਾ, ਜਾ।
ਕਰਦੇ ਜਿੰਨੂੰ ਮਰਜ਼ੀ ਕਰ।
ਜਾ ਭਰਾ, ਤੂੰ ਘਰ ਜਾ।
ਲਾਈਏ ਗਲੂਕੋਜ਼?
ਚਲੋ ਲਾਈਏ।
ਲਾ ਚਲੋ। ਇਹਨੂੰ, ਪਰ ਡਾਕਟਰ ਸਾਹਿਬ, ਮੇਰੀ ਰਿਕੁਐਸਟ ਵਾ ਤੁਹਾਡੇ ਗਾੜੀ ਤੇ। ਉਹ ਡਾਕਟਰ ਸਾਹਿਬ, ਪਹਿਲਾਂ ਤੇ ਮੇਰੀ ਗੱਲ ਸੁਣੋ, ਇੱਕ ਰਿਕੁਐਸਟ ਵਾ ਤੁਹਾਡੇ ਅੱਗੇ।
ਹਾਂਜੀ।
ਇਹਨੂੰ ਭੇਜੋ ਘਰ, ਮੈਂ ਓਨਾ ਟਾਈਮ ਗਲੂਕੋਜ਼ ਨਹੀਂ ਲਵਾਉਣਾ। ਮੈਨੂੰ ਨਹੀਂ ਪਤਾ।
ਚਲੋ ਬਾਹਰ।
ਇਹਨੂੰ ਭੇਜੋ।
ਕਿਉਂ ਡਾਕਟਰ ਸਾਹਿਬ, ਮੈਂ ਕਹਿੰਦਾ ਮੈਂ ਬਹਿ ਜਾਊਂਗਾ ਲਾਗੇ, ਮੈਂ ਨਹੀਂ
ਮੈਨੂੰ ਨਹੀਂ ਪਤਾ, ਮੈਂ ਨਹੀਂ ਡਾਕਟਰ
ਚੱਲ ਠੀਕ ਹੈ, ਬੈਠ, ਬੈਠ।
ਬੈਠ ਸਕਦਾ ਮੈਂ।
ਬੈਠ ਸਕਦਾ, ਬਸ ਸਤਾਉਣਾ ਨਹੀਂ ਉਹਨੂੰ।
ਸਤਾਉਣਾ ਨਹੀਂ ਬਸ। ਚੁੰਡੀ ਤਾਂ ਪਾ ਕਰੂੰ ਬਸ, ਸਤਾਉਣਾ।
ਨਹੀਂ, ਚੁੰਡੀ, ਚੁੰਡੀ ਆ ਵੇਖ ਲਓ ਫਿਰ ਕੀ।
ਨਹੀਂ, ਨਹੀਂ, ਇਹ ਗੱਲ ਮਾੜੀ ਹੈ, ਉਹਦੇ ਗਲੂਕੋਜ਼ ਲਾਉਣਾ ਠੀਕ ਨਹੀਂ ਗਾ। ਤੇ ਤੂੰ ਮੇਰਾ
ਠੀਕ ਤੇ ਕਰ ਦਾਂਗੇ ਇਹਨੂੰ।
ਆ ਵੇਖ ਲਓ ਫਿਰ ਡਾਕਟਰ ਸਾਹਿਬ, ਇਹਨੇ ਸੂਈ ਲਾ ਦੇਣੀ ਜੇ।
ਠੀਕ ਤੇ
ਇਹ ਆਪਣੀ ਆਦਤਾਂ ਤੋਂ ਬਾਹਰ।
ਚਲੋ, ਉੱਥੇ ਬੈਠ ਜਾ ਅਰਮਾਨ ਨਾਲ, ਉੱਥੇ ਬਹਿ ਜਾ ਅਰਮਾਨ ਨਾਲ।
ਮੈਂ ਬਹਿ ਜਾ, ਤੂੰ ਵੀ ਆ ਜਾ।
ਚੱਲ ਪੈ ਲੰਮੇ।
ਇਹਨੂੰ ਤਾਂ ਮੈਂ ਘਰ
ਓ ਭਰਾ, ਇੱਥੇ ਇਹਨੂੰ ਗਲੂਕੋਜ਼ ਲਾਉਣਾ, ਤੂੰ ਇੱਥੇ ਚੱਲ।
ਮੈਂ ਇੱਥੇ ਆ ਜਾਂਦਾ।
ਚੱਲ ਲੇਟ।
ਇਹ ਡਾਕਟਰ ਸਾਹਿਬ, ਇਹ ਨਹੀਂ ਟਿਕਣ ਵਾਲਾ, ਇਹਨੇ ਵੇਖ ਲਓ, ਇਹਨੇ ਮੈਨੂੰ
ਉਹ ਬੈਠ ਜਾ, ਆ ਜਾ।
Late, late.
Time ਹੋ ਰਿਹਾ ਡਾਕਟਰ ਦਾ ਵੀ।